ਅੱਜ ਬਣਾਵਾਂਗੇ ਆਪਾਂ ਪੰਜੀਰੀ, ਜੋ ਕਿ ਸਰਦੀਆਂ ਦਾ ਇੱਕ ਰਾਮਬਾਣ, ਆਪਣੇ ਕੋਲ ਖਾਣ ਨੂੰ ਵਧੀਆ ਤੇ ਤੰਦਰੁਸਤ ਸਰੀਰ ਦਾ ਰਾਜ ਆ। ਦੇਖ ਸਕਦੇ ਹੋ, ਪਹਿਲਾਂ ਪਾਇਆ ਆਪਾਂ ਦੇਸੀ ਘਿਓ ਕੜਾਹੀ ਦੇ ਵਿੱਚ ਇੱਕ ਲੀਟਰ, ਤੇ ਹੁਣ ਨਾਲ ਹੀ ਨਾਲ ਪਾਵਾਂਗੇ ਆਪਾਂ ਅੱਧਾ ਲੀਟਰ ਘਿਓ ਦਾ ਹੋਰ। ਆਪਣੇ ਕੋਲ ਕੁੱਲ ਡੇਢ ਲੀਟਰ ਘਿਓ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਡੇਢ ਕਿਲੋ ਕਣਕ ਦਾ ਆਟਾ। ਇਸ ਨੂੰ ਹਿਲਾਉਂਦੇ ਹੋਏ ਮਿਕਸ ਕਰਦੇ ਜਾਵਾਂਗੇ ਘਿਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਹੌਲੀ ਹੌਲੀ ਹਿਲਾ ਕੇ ਵਿੱਚ ਮਿਕਸ ਕਰਦੇ ਜਾਣਾ, ਜਾਂ ਕਿ ਆਪਣਾ ਜਿਹੜਾ ਆਟਾ ਘਿਓ ਦੇ ਵਿੱਚ ਬਿਲਕੁਲ ਬਣ ਸਕੇ। ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਵਧੀਆ ਮਿਕਸ ਹੋਣਾ ਸ਼ੁਰੂ ਹੋ ਗਿਆ ਤੇ ਕਿਸ ਤਰ੍ਹਾਂ ਸੋਹਣਾ ਰੰਗ ਫੜਦਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਦੇਖੋ, ਜਿੰਨਾ ਚਿਰ ਇਹ ਲਾਲ ਨਹੀਂ ਹੋ ਜਾਂਦਾ, ਇਸ ਨੂੰ ਇਸੇ ਤਰ੍ਹਾਂ ਹੀ ਵਿੱਚ ਘੁਮਾ ਘੁਮਾ ਕੇ ਬਿਲਕੁਲ ਆਟੇ ਨੂੰ ਭੁੰਨ ਕੇ ਲਾਲ ਕਰ ਦੇਣਾ ਵਿੱਚ। ਤੇ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਪਾਵਾਂਗੇ ਆਪਾਂ ਗੂੰਦ ਤੇ ਇਸ ਨੂੰ ਬਿਲਕੁਲ ਮਿਕਸ ਕਰ ਦੇਵਾਂਗੇ ਵਿੱਚ। ਤੇ ਇਸ ਦੇ ਨਾਲ ਹੀ ਪਾਵਾਂਗੇ ਇਸ ਦੇ ਵਿੱਚ ਪੀਸੀ ਹੋਈ ਚੀਨੀ ਤੇ ਇਸ ਨੂੰ ਬਿਲਕੁਲ ਮਿਕਸ ਕਰ ਦੇਵਾਂਗੇ ਵਿੱਚ। ਤੇ ਇਸੇ ਤਰ੍ਹਾਂ ਇਹਨੂੰ ਰਲਾ ਮਿਲਾ ਕੇ ਮਿਕਸ ਕਰਦੇ ਜਾਵਾਂਗੇ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਵਿੱਚ ਮਿਕਸ ਹੋ ਚੁੱਕੀ ਹੈ। ਤੇ ਨਾਲ ਹੀ ਨਾਲ ਪਾਵਾਂਗੇ ਆਪਾਂ ਖੜਾ, ਤਾਂ ਕਿ ਆਪਣਾ ਸਰੀਰ ਬਿਲਕੁਲ ਤੰਦਰੁਸਤ ਰਹੇ ਇਸ ਦੇ ਖਾਣ ਨਾਲ। ਤੇ ਇਸ ਨੂੰ ਵੀ ਬਿਲਕੁਲ ਉਸੇ ਤਰ੍ਹਾਂ ਹੀ ਹਿਲਾ ਕੇ ਵਿੱਚ ਮਿਕਸ ਕਰ ਦੇਵਾਂਗੇ। ਇਸੇ ਤਰ੍ਹਾਂ ਇਸ ਨੂੰ ਮਿਕਸ ਕਰ ਦੇਵਾਂਗੇ ਸਵਾਰ ਕੇ, ਤਾਂ ਕਿ ਆਪਣੀ ਪੰਜੀਰੀ ਵਿੱਚ ਚੰਗੀ ਤਰ੍ਹਾਂ ਰਲ ਸਕੇ। ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਬਣ ਰਹੀ ਹੈ। ਇਸੇ ਤਰ੍ਹਾਂ ਹਿਲਾ ਹਿਲਾ ਕੇ ਬਿਲਕੁਲ ਵਿੱਚ ਮਿਕਸ ਕਰਕੇ ਤੇ ਆਪਾਂ ਇਸ ਦੇ ਨਾਲ ਪਾਵਾਂਗੇ ਪੰਜੀਰੀ ਦੀ ਜੋ ਵੀ ਆਪਣੇ ਕੋਲ ਸਮੱਗਰੀ ਹੋਰ ਆ, ਇੱਕ ਇੱਕ ਕਰਕੇ ਸਾਰੀ ਸਮੱਗਰੀ ਵਿੱਚ ਪਾਵਾਂਗੇ ਇਹਦੇ। ਦੇਖ ਸਕਦੇ ਆ ਤੁਸੀਂ। ਤੇ ਇਸੇ ਤਰ੍ਹਾਂ ਹੀ ਇਸ ਨੂੰ ਵਿੱਚ ਪਾ ਕੇ ਤੇ ਇਸ ਦੇ ਵਿੱਚ ਜਿਹੜੀ ਆਪਣੇ ਕੋਲ ਇਸ ਦੇ ਨਾਲ ਨਾਲ ਹੋਰ ਵੀ ਜੋ ਵੀ ਸਮੱਗਰੀ ਆਪਣਾ ਪੰਜੀਰੀ ਦੇ ਵਿੱਚ ਪੈਂਦੀ ਆ, ਇੱਕ ਇੱਕ ਕਰਕੇ ਸਾਰੀ ਪਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਆ, ਸਾਰੀ ਸਮੱਗਰੀ ਵਿੱਚ ਰਲਾ ਦਿੱਤੀ ਆ। ਤੇ ਇਸ ਨੂੰ ਹੁਣ ਰਲਾ ਕੇ ਸਾਰਾ ਸਮਾਨ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਤਾਂ ਕਿ ਆਪਣੀ ਜੋ ਵੀ ਸਮੱਗਰੀ ਹੈ ਵਿੱਚ ਚੰਗੀ ਤਰ੍ਹਾਂ ਰਲ ਸਕੇ।
ਇਹ ਆਪਣੀ ਪੰਜੀਰੀ ਦੇ ਵਿੱਚ ਤਾਕਤ ਦਾ ਸਮਾਨ ਆ, ਜੋ ਕਿ ਆਪਣੇ ਸਰੀਰ ਨੂੰ ਬਹੁਤ ਵਧੀਆ, ਕਮਜ਼ੋਰੀ, ਥਕਾਵਟ ਸਭ ਕੁਝ ਦੂਰ ਕਰ ਦੇਵੇਗੀ। ਤੇ ਇਸ ਦੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਖੋਪੇ ਦਾ ਬਰੂਦਾ, ਤਾਂ ਕਿ ਸਵਾਦ ਆਪਣਾ ਹੋਰ ਵਧੀਆ ਤੇ ਸਰੀਰ ਨੂੰ ਵਧੀਆ ਤੰਦਰੁਸਤੀ ਮਿਲੇ। ਤੇ ਇਸ ਦੇ ਨਾਲ ਨਾਲ ਇਸ ਨੂੰ ਫਿਰ ਤੋਂ ਹਿਲਾ ਕੇ ਵਿੱਚ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਆ, ਬਿਲਕੁਲ ਮਿਕਸ ਕਰ ਦੇਵਾਂਗੇ ਵਿੱਚ ਇਹਦੇ ਰਲਾ ਕੇ ਇਹਨੂੰ। ਤੇ ਇਸ ਦੇ ਨਾਲ ਨਾਲ ਦੇਖ ਸਕਦੇ ਵਿੱਚ ਬਿਲਕੁਲ ਮਿਕਸ ਹੋ ਚੁੱਕਿਆ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਡਰਾਈ ਫਰੂਟਸ। ਤੁਸੀਂ ਦੇਖ ਸਕਦੇ ਆ, ਹੁਣ ਇਸ ਦੇ ਵਿੱਚ ਡਰਾਈ ਫਰੂਟ ਪਾਉਣ ਦੀ ਵਾਰੀ ਆ ਚੁੱਕੀ ਹੈ ਆਪਣੇ ਕੋਲੇ। ਤੇ ਇਸ ਦੇ ਨਾਲ ਹੀ ਆਪਣੀ ਪੰਜੀਰੀ ਨੂੰ ਹਿਲਾ ਹਿਲਾ ਕੇ ਵਿੱਚ ਡਰਾਈ ਫਰੂਟਸ ਵੀ ਆਪਾਂ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਈ ਆਪਣੀ ਪੰਜੀਰੀ। ਤੇ ਡਰਾਈ ਫਰੂਟਸ ਨੂੰ ਵਿੱਚ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਆ, ਬਿਲਕੁਲ ਰਕਸ ਮਿਕਸ ਹੋ ਚੁੱਕਿਆ ਵਿੱਚ। ਤੇ ਆਪਣੀ ਪੰਜੀਰੀ ਵੀ ਬਿਲਕੁਲ ਬਣ ਕੇ ਆਪਣੇ ਕੋਲ ਰੈਡੀ ਹੋ ਚੁੱਕੀ ਆ। ਤੁਸੀਂ ਵੀ ਇਸ ਤਰੀਕੇ ਨੂੰ ਘਰੇ ਜ਼ਰੂਰ ਅਪਣਾਇਓ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਜੀ ਕਿੱਦਾਂ ਦੀ ਤੁਹਾਨੂੰ ਲੱਗੀ ਸਾਡੀ ਪੰਜੀਰੀ ਦੀ ਰੈਸਪੀ।